ਵੇਲੇ ਲੈ ਲਿਆ ਢਾਬਿਆਂ ਤੇ ਲੱਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਦੇ ਵਿੱਚ ਤੇ ਜਿਹੜਾ ਘਰ ਦਾ ਕੰਮ ਆ, ਤੁਸੀਂ ਦੇਖ ਸਕਦੇ ਹੋ ਤਕਰੀਬਨ ਲੈਂਟਰ ਤੱਕ ਪਹੁੰਚ ਚੁੱਕਿਆ। ਤੇ ਇੱਧਰ ਵੱਡਾ ਕਮਰਾ ਤੇ ਸਾਹਮਣੇ ਛੋਟਾ ਕਮਰਾ, ਉਹਦੇ ਨਾਲ ਸਾਹਮਣੇ ਰਸੋਈ ਆ, ਉਹ ਸਾਹਮਣੇ ਦੇਖ ਸਕਦੇ ਤੁਸੀਂ। ਤੇ ਬਾਕੀ ਆਹ ਗੇਟ ਦੀ ਐਂਟਰੀ ਆ ਤੇ ਆਹ ਸਾਹਮਣੇ ਹੈਗੀ ਆ ਪੌੜੀ, ਇੱਥੋਂ ਪੌੜੀ ਸਿੱਧੀ ਉੱਪਰ ਨੂੰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਮੈਂ। ਤੇ ਆਜੋ ਬਾਕੀ ਤੁਹਾਨੂੰ ਆਪਾਂ ਅੰਦਰ ਦਿਖਾਣੇ ਆ। ਤੇ ਆਜੋ ਅੰਦਰ। ਤੇ ਆਹ ਬਣ ਗਈ ਪੌੜੀ। ਪੌੜੀ ਦਾ ਜਿਹੜਾ ਹਿਸਾਬ ਤਾਂ ਮਿਸਤਰੀ ਨੇ ਕੱਢਤਾ ਵੀ ਇੱਥੇ ਲੈ ਤੇ ਜਾਣੀ ਹੈ, ਵੀ ਇਹਦੇ ਵਿੱਚ ਪੌੜੀ ਇਹਦੀ ਇਹਦੇ ਵਿੱਚ ਆਉਂਦੀ ਸੀਗੀ ਤਾਕੀ, ਤਾਕੀ ਥੋੜ੍ਹੀ ਆਪਾਂ ਘਟਾ ਦੇਣੀ ਆ। ਤੇ ਆਹ ਹੈਗਾ ਵੇਸਟ ਵਾਲਾ ਖੱਡਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਓ ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਸਾਹਮਣੇ ਰਸੋਈ ਆ ਤੇ ਇੱਧਰ ਇਹ ਛੋਟਾ ਕਮਰਾ, ਤਕਰੀਬਨ ਸਾਰਾ ਉੱਪਰ ਤਿਆਰ ਹੋ ਚੁੱਕਾ ਤੇ ਇਹ ਸਾਰਾ ਲੈਂਟਰ ਤੱਕ ਕੰਮ ਪਹੁੰਚ ਗਿਆ। ਤੇ ਆਹ ਸਾਹਮਣੇ ਰਸੋਈ, ਆਹ ਬੜਾ ਜਿਹੜਾ ਕਮਰਾ ਸੀਗਾ ਉਹ। ਤੇ ਉਸ ਤੋਂ ਬਾਅਦ ਆ ਜਾਓ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਸੀਗੀ ਪਹਿਲਾਂ ਛੋਟੀ ਰਸੋਈ, ਉਹ ਸਵੇਰੇ ਮੈਂ ਪੱਟੀ ਆ ਸਾਰੀ, ਨੀਂਹ ਨੂੰ ਕੱਢ ਕੇ ਉਹਦੀ ਇੱਟ ਸਾਰੀ ਕੱਢ ਲਈ ਆ ਪਈ ਇੱਟ। ਤੇ ਇੱਥੇ ਬਣਨੇ ਆ ਲੈਟਰਿਨ ਬਾਥਰੂਮ। ਆਪਾਂ ਇਹਦੇ ਵਿੱਚ ਚਾਰ ਇੰਚੀ ਦੀ ਪੜਦੀ ਕਰਕੇ ਇਸ ਤਰੀਕੇ ਨਾਲ ਤੇ ਉੱਧਰ ਦੇ ਉੱਧਰ ਰਹਿਣਾ, ਉਹ ਤਾਂ ਕਿ ਲੈਟਰਿਨ ਬਾਥਰੂਮ ਵਾਸਤੇ ਕੰਮ ਆਉਣੀ, ਕਿਉਂਕਿ ਜੇ ਮੰਨ ਲਓ ਵਿੱਚ ਹਿਊਮਿਡਿਟੀ ਵਗੈਰਾ ਹੁੰਦੀ ਨਾ, ਜਾਂ ਮੰਨ ਲਓ ਵੈਸੇ ਹੀ ਉਹ ਹੁੰਮ ਹੋ ਜਾਂਦਾ ਕਈ ਵਾਰੀ ਜਾਂ ਹੈ ਨਾ, ਉਸ ਹਵਾ ਦੀ ਕਰੋਸਿੰਗ ਵਾਸਤੇ ਰੱਖੀ ਹੈ। ਅਤੇ ਆਹ ਹੈਗੀ ਕਮਰੇ ਦੀ। ਅਤੇ ਇੱਧਰ ਵੀ ਸਾਰਾ ਕੰਮ ਕੰਪਲੀਟ, ਸਾਹਮਣੇ ਰੋਸ਼ਨਦਾਨ ਅਤੇ ਆਹ ਦਰਵਾਜ਼ਾ। ਜਿਹੜੀਆਂ ਚੁਗਾਠਾਂ ਆ ਇਹ ਆਪਾਂ ਬਣਵਾਈਆਂ, ਜਿਹੜੀਆਂ ਅੱਜ ਕੱਲ੍ਹ ਚਿੱਟੀ ਸ਼ੀਟ ਆਉਂਦੀ ਨਾ ਉਹਦੀਆਂ, ਜਿਹਨੂੰ ਕਹਿੰਦੇ ਆ ਸ਼ਿਪ ਦੀ ਚਾਦਰ ਦੀ ਬਣਦੀ ਨਾ, ਉਹ ਵਾਲੀਆਂ ਬਣਵਾਈਆਂ। ਅਤੇ ਪਹਿਲਾਂ ਸੀਗੀ ਪਲੈਨਿੰਗ ਆਪਾਂ ਦੂਜੇ ਦੀ ਬਣਾ ਲਈਏ ਲੱਕੜ ਦੀਆਂ, ਪਰ ਲੱਕੜ ਦੀ ਮਿਸਤਰੀ ਕਹਿੰਦਾ ਫੁੱਲ ਜਾਂਦੀ ਆ ਵੀ ਕਈ ਵਾਰੀ ਤਾਂ ਅੱਗੇ ਦਰਵਾਜ਼ੇ ਦਰਵੂਜ਼ੇ ਲੱਗਣ 'ਚ ਬਹੁਤ ਦਿੱਕਤ ਆਉਂਦੀ ਹੈ। ਇਸ ਕਰਕੇ ਮੈਨੂੰ ਅਤੇ ਮਿਸਤਰੀ ਨੂੰ ਇਹੀ ਸਹੀ ਲੱਗੀਆਂ, ਆਪਾਂ ਇਹੀ ਲਵਾਈਆਂ। ਅਤੇ ਡਬਲ ਦਰਵਾਜ਼ਾ ਇਹਨੂੰ ਲੱਗਦਾ, ਜਾਲੀ ਵਾਲਾ ਅਤੇ ਦੂਸਰਾ ਹੈ ਨਾ। ਅਤੇ ਉਸ ਤੋਂ ਬਾਅਦ ਆਹ ਆ ਗਈ ਰਸੋਈ, ਠੀਕ ਹੈ ਜੀ। ਆਹ ਰਸੋਈ ਆਪਣੀ ਛੋਟੀ ਜਿਹੀ ਅਤੇ ਆਹ ਹੈਗਾ ਆਪਣਾ ਕਮਰਾ ਦਸ ਬਾਈ ਬਾਰਾਂ ਦਾ।
ਬਹੁਤ ਖੁੱਲ੍ਹਾ ਕਮਰਾ ਆ, ਕਹਿਣ ਨੂੰ ਕਈ ਵਾਰੀ ਛੋਟਾ ਕਹਿਣ ਨੂੰ ਕਿ ਬਹੁਤ ਛੋਟਾ ਕਮਰਾ ਬਣ ਜਾਂਦਾ ਹੈ ਨਾ। ਇਹਨੂੰ ਦਸ ਬਾਰਾਂ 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 ਬਾਈ ਦਾ ਕਮਰਾ ਛੋਟਾ ਹੁੰਦਾ, ਛੋਟਾ ਨਹੀਂ ਹੈਗਾ, ਬਹੁਤ ਵਧੀਆ, ਬਹੁਤ ਖੁੱਲ੍ਹਾ ਕਮਰਾ। ਦੋ ਮੰਜੇ ਇਹਦੇ ਵਿੱਚ ਡਿੱਟ ਜਾਣੇ ਆ। ਅਤੇ ਸਾਹਮਣੇ ਤਾਕੀ, ਇਹ ਵੀ ਤਕਰੀਬਨ ਸਾਰਾ ਕੰਪਲੀਟ ਹੀ ਆ। ਉਸ ਤੋਂ ਬਾਅਦ ਆ ਜਾਓ ਇੱਧਰ, ਅਤੇ ਤਕਰੀਬਨ ਦਰਵਾਜ਼ੇ ਆਹਮਣੇ ਸਾਹਮਣੇ ਆ ਸਾਰਿਆਂ ਦੇ, ਆਹ ਸਾਹਮਣੇ, ਇੱਧਰ ਇੱਧਰੋਂ ਸਾਹਮਣੇ। ਉਸ ਤੋਂ ਬਾਅਦ ਆ ਜਾਓ, ਕੱਲ੍ਹ ਨੂੰ ਆਹ ਵਾਲੀ ਕੰਧ ਕਰਨੀ ਆ। ਅਤੇ ਆਹ ਨਿਕਲ ਗਈ ਪੌੜੀ, ਇੱਥੋਂ ਪੌੜੀ ਚੱਕ ਕੇ ਸਾਹਮਣੇ ਆਹ ਸਟੈਪ ਦੇਖੋ ਕਿਸ ਤਰੀਕੇ ਨਾਲ ਮਿਸਤਰੀ ਨੇ ਬਣਾ ਕੇ ਪਹਿਲੇ ਕੱਢ ਦਿੱਤੇ ਕੁਣੀਆਂ ਉਹਦਾ, ਉਹ ਉੱਪਰ ਤੱਕ ਜਾਣੇ ਆ ਇੱਥੇ ਸਾਹਮਣੇ ਲੈਂਟਰ ਦੇ ਉੱਪਰ। ਉੱਦਾਂ ਸਾਰੇ ਛੱਤ ਹੋ ਜਾਣਾ, ਫਿਰ ਅੰਦਰ ਤੇ ਨਿਕਲਣੀ ਪੌੜੀ। ਅਤੇ ਆਹ ਕੰਧ ਸੀਗੀ ਸਾਂਝੀ, ਆਪਾਂ ਛੱਡ ਦਿੱਤੀ ਇਹਨਾਂ ਨੂੰ, ਚਲੋ ਇਹ ਵੀ ਰਿਸ਼ਤੇਦਾਰ ਹੀ ਆ ਅਤੇ ਇਹਨਾਂ ਨੂੰ ਛੱਡ ਦਿੱਤੀ ਹੋਈ ਪਹਿਲਾਂ, ਕਿਉਂਕਿ ਇਹਨਾਂ ਦਾ ਢਾਣ ਦੀ ਪਲੈਨਿੰਗ ਬਾਅਦ 'ਚੋਂ ਦੀ, ਮੈਂ ਆਪਣੇ ਕੋਲ ਟਾਈਮ ਨਹੀਂ ਸੀਗਾ। ਆਪਾਂ ਪਹਿਲੇ ਹੀ, ਕਿਉਂਕਿ ਮਿਸਤਰੀ ਵਗੈਰਾ ਮਿਲਦੇ ਨਹੀਂ ਸੌਖੇ, ਜੇ ਮਿਲਦੇ ਤਾਂ ਬਹੁਤੇ ਖਰੇ ਨਹੀਂ ਹੁੰਦੇ, ਜੇ ਮਿਸਤਰੀ ਵਧੀਆ ਮਿਲਦੇ ਫਿਰ ਉਹ ਕੋਲ ਟਾਈਮ ਘੱਟ ਹੁੰਦਾ। ਅਤੇ ਆਹ ਤਕਰੀਬਨ ਸਾਡਾ ਸਾਰਾ ਆਹ ਮੂਹਰੇ ਵਿਹੜਾ ਹੋ ਗਿਆ, ਆਹ ਸਾਰਾ ਬਰਾਂਡਾ ਆ, ਇੱਥੋਂ ਲੈ ਕੇ ਪਰੇ ਤੱਕ ਬਰਾਂਡਾ ਹੀ ਆ ਸਾਰਾ ਇਹ। ਅਤੇ ਆਹ ਸਾਹਮਣੇ ਸਕੂਲ ਆ ਜੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆ ਜਾ ਦੇਖੋ ਸਾਹਮਣੇ ਪੂਰਾ ਨਕਸ਼ਾ, ਆਪਾਂ ਆਪਣੇ ਹੱਥਾਂ ਨਾਲ ਹੀ ਤਿਆਰ ਕੀਤਾ ਸੀ ਨਕਸ਼ੇ ਦਾ ਸਾਰਾ ਘਰ ਦਾ, ਜਿੱਥੇ ਜਿੱਦਾਂ ਸਾਨੂੰ ਸਹੀ ਲੱਗਾ, ਜਿੱਥੇ ਜਿੱਥੇ ਜਗ੍ਹਾ ਬਚਦੀ ਸੀਗੀ ਉੱਥੇ ਆਪਾਂ ਜਗ੍ਹਾ ਬਚਾ ਕੇ ਵਿੱਚ ਹੀ ਸਾਰਾ ਕੁਛ ਸੈਟਿੰਗ ਕੀਤੀ ਆ। ਅਤੇ ਦੋ ਕੁ ਹਜ਼ਾਰ ਇੱਟ ਦਾ ਟਾਰਗੇਟ ਸੀਗਾ, ਆਪਾਂ ਦੋ ਹਜ਼ਾਰ ਇੱਟ ਮੰਗਵਾ ਲਈ ਸੀਗੀ, ਕਿਉਂਕਿ ਕੱਲ੍ਹ ਨੂੰ ਜੰਗਲੇ ਜੁੰਗਲੇ ਵਗੈਰਾ ਉੱਪਰ ਬੰਨ੍ਹ ਹੋਣੇ ਆ, ਉਹ ਵੀ ਚਾਹੀਦੀ ਆ, ਤਾਂ ਇਸ ਕਰਕੇ। ਅਤੇ ਇੱਧਰ ਉਹ ਸਾਹਮਣੇ ਸਲੈਬ ਪਈ ਆ ਖੱਡੇ ਦੇ ਉੱਪਰ ਰੱਖਣੀ ਵੇਸਟ ਵਾਲੇ 'ਤੇ। ਅਤੇ ਆਹ ਦੇਖੋ ਸਾਰਾ ਤਕਰੀਬਨ ਘਰ ਦਾ ਨਕਸ਼ਾ ਸਾਰਾ ਤਿਆਰ ਹੋ ਚੁੱਕਾ, ਬਸ ਲੈਂਟਰ ਦੀ ਤਿਆਰੀ ਆ, ਹੁਣ ਸ਼ਟਰਿੰਗ ਕਰਨੀ ਹੈ। ਸ਼ਟਰਿੰਗ ਆਪਾਂ ਕਰਾਉਣੀ ਪੱਕੀ, ਦੂਸਰੀ ਨਹੀਂ ਕਰਾਉਣੀ ਜਿਹੜੀ ਹੁੰਦੀ ਆਪਣੀ ਫੱਟੀਆਂ ਵਾਲੀ ਨਹੀਂ ਕਰਾਉਣੀ, ਕਿਉਂਕਿ ਉਹਦਾ ਝਾੜ ਝੜੀਆ ਬਹੁਤ ਪੈਂਦਾ। ਕਿਉਂਕਿ ਜਿਹੜੀ ਹੁੰਦੀ ਪੱਕੀ ਸ਼ਟਰਿੰਗ ਪਲੇਟਾਂ ਵਾਲੀ, ਉਹਦਾ ਝਾੜ ਝੜੀਏ ਦਾ ਕੋਈ ਚੱਕਰ ਨਹੀਂ ਹੁੰਦਾ, ਉਹ ਬਿਲਕੁਲ ਜਿੱਦਾਂ ਪਲਾਸਟਰ ਕੀਤਾ ਹੁੰਦਾ ਇਸ ਤਰੀਕੇ ਨਾਲ ਨਿਕਲਦੀ ਹੈ। ਅਤੇ ਬਾਕੀ ਜਿੱਦਾਂ ਜਦੋਂ ਲੈਂਟਰ ਪਊਗਾ, ਸ਼ਟਰਿੰਗ ਹੋਊਗੀ, ਉੱਦਣ ਵੀ ਤੁਹਾਨੂੰ ਦਿਖਾਵਾਂਗੇ। ਅਤੇ ਸਾਡੀ ਵੀਡੀਓ ਨੂੰ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।